ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਚਵੰਡਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਅਜਨਾਲਾ। ਇਹਨੇ ਵੀਰੇ ਪਹਿਲੀ ਵੀਡੀਓ ਬਣਾਉਣ ਲੱਗੇ ਜੀ ਆਪਾਂ ਤੇ ਵਪਾਰ ਦਾ ਕੰਮ ਕਰਦੇ ਬਾਈ ਹੋਣੀ। ਅੱਜ ਵੀ ਨੇ ਕੋਈ ਛੇ ਸੱਤ ਦੇ ਲਾਗੇ ਪਸ਼ੂ ਸੇਲ ਆ ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਵਧੀਆ ਵਧੀਆ।
ਵਧੀਆ।
ਹੋਰ ਪਹਿਲਾਂ ਸਵਾਗਤ ਤੁਹਾਡਾ ਬਹੁਤ ਬਹੁਤ।
ਤੁਹਾਡਾ ਵੀ ਸਵਾਗਤ ਹੈ ਵੀਰ ਜੀ, ਜਿਹੜਾ ਤੁਸੀਂ ਪਹਿਲੇ ਫੋਨ ਤੇ ਆਏ ਜੋ ਸਾਡੇ ਕੋਲ। ਹਾਂਜੀ ਹਾਂਜੀ ਹਾਂਜੀ
ਚਲੋ ਕੋਈ ਗੱਲ ਨੀ, ਕੰਮ ਆ ਜੀ ਫਿਰ ਆਉਣਾ ਪੈਂਦਾ ਕਿ ਨਹੀਂ ਜੀ?
ਹਾਂਜੀ, ਨਹੀਂ ਇਹ ਤਾਂ ਗੱਲ ਹੈਗੀ ਵੀਰ ਜੀ।
ਵਪਾਰ ਬਾਬਾ ਹੋ ਗਿਆ ਟਾਈਮ ਕਰਦੇ ਤੁਹਾਨੂੰ ਨਾ।
ਹਾਂ, ਆਪਾਂ ਨੂੰ ਵੀ ਇਹ ਆ ਵੀਰ ਜੀ, ਆਪਾਂ ਨੂੰ ਸੱਤ ਅੱਠ ਸਾਲ ਹੋ ਗਏ ਕਰਦੇ ਨੂੰ ਵਪਾਰ, ਤੇ ਵਾਹ ਹੀ ਆਪਣਾ ਅੱਜ ਪਹਿਲੀ ਵਾਰੀ ਪਿਆ ਹੈ।
ਠੀਕ ਹੈ ਠੀਕ ਹਾਂ ਬਿਲਕੁਲ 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 ਜੀ, ਚਲੋ ਅੱਜ ਕਿੰਨੇ ਵੀਰ ਜੀ ਫਿਰ?
ਹਾਂ ਹਾਂਜੀ ਹਾਂਜੀ। ਦੋ ਮੱਝਾਂ ਤੇ ਦੋ ਹੀ ਗਾਵਾਂ ਵੀਰ ਜੀ।
ਠੀਕ ਆ, ਇੱਕ ਐਡਰੈਸ ਬੋਲ ਦਿਓ ਆਪਣਾ।
ਹਾਂਜੀ ਹਾਂਜੀ। ਪਿੰਡ ਆਪਣਾ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸਿਟੀ ਅਜਨਾਲਾ।
ਠੀਕ ਆ, ਨਾਮ ਤੁਹਾਡਾ, ਫੋਨ ਨੰਬਰ?
ਹਾਂਜੀ। ਹਰ ਹਰਪਾਲ ਸਿੰਘ ਮੇਰਾ ਨਾਂ ਜੇ।
ਹਾਂਜੀ,
ਫੋਨ ਨੰਬਰ ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ, ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਇੱਕ ਵਾਰੀ ਫਿਰ ਬੋਲੋ। ਦੱਸੋ ਕਿੱਧਰ ਲੱਗੀ ਹੈ?
ਉਧਰੋਂ ਮੱਝ ਲਾ ਜੀ।
ਅੱਜ ਨਹੀਂ ਜਿਹੜੇ ਪਾਸੇ ਆ ਜੀ ਝੋਟੀ ਤੋਂ। ਗੱਭਣ ਹੈ ਜੀ ਸੂਈ?
ਨਹੀਂ ਨਹੀਂ, ਸੂਈ ਆ।
ਹਾਂਜੀ,
ਅੱਜ ਸੂਈ ਨੂੰ ਮਹੀਨੇ ਦੇ ਲਾ ਕੇ ਬੰਨੇ ਹੋ ਗਏ ਜੇ, ਬੱਚਾ ਗਿਆ ਮਾਤਾ ਬੂਛ ਤੇ ਮਿਲਦੀ ਜੇ।
ਅਜੇ ਪੁੱਛ ਮਿਲਦੀ ਆ।
ਹਾਂ, ਬੂਛ ਤੇ ਮਿਲਦੀ ਆ।
ਦੁੱਧ ਸਹੀ ਕਿੰਨਾ?
ਸਹੀ ਜਿਹੜਾ ਵੀਰ ਮਿਲਣਾ ਨਾ ਕੰਡੇ ਵਾਲਾ, ਅੱਠ ਕਿਲੋ ਤਿਆਰ ਜੀ।
ਹਾਂ, ਅੱਠ ਕਿਲੋ ਤਿਆਰ ਆ।
ਅੱਠ ਕਿਲੋ ਤਿਆਰ, ਆਪਾਂ ਨੌ ਦਸ ਕਿਲੋ ਨਹੀਂ ਕਹਿਣਾ।
ਖੋਲੋ। ਲਓ ਜੀ, ਅੱਠ ਕਿਲੋ ਤਿਆਰ ਆ। ਤੇ ਚਲੋ ਝੋਟੀ ਨੀਲੀ ਵਿੱਚ ਆਂਦੀ ਆ, ਸੋਹਣੀ ਝੋਟੀ ਆ। ਤੋੜ ਐ ਲੰਮੀ ਤੋਰੋ ਮਾੜਾ ਜਿਹਾ। ਹਾਂ ਜੀ ਹਾਂ, ਲਓ ਵੇਖੋ ਜੀ, ਚਵਾਜੂ ਬਿਲਕੁਲ ਵਧੀਆ ਹਨਾ ਜੀ।
ਵਾਹ, ਇੱਕ ਨੰਬਰ ਤੋਂ
ਆ ਜਾਓ ਵੀਰ ਜੀ, ਆ ਜਾਓ ਆ ਜਾਓ ਆ ਜਾਓ। ਬਸ ਠੀਕ ਆ, ਚਲੋ ਠੀਕ ਆ। ਹਾਂਜੀ ਵੀਰ ਜੀ,
ਮੁੱਲ ਵੀਰ ਜੀ ਮੰਗਣ ਨੂੰ ਭਾਵੇਂ ਸੱਠ ਪੈਂਹਠ ਜੋ ਮਰਜ਼ੀ ਮੰਗੀ ਜਾਈਏ, ਪਚਵੰਜਾ ਹਜ਼ਾਰ ਦੀ ਦੇ ਦਈਏ।
ਜੈ ਜੀ ਬਿਲਕੁਲ।
ਤੇ ਕਰਾ ਲਓ ਮਾਨਤਾ ਕਰਾਉਣਾ, ਪਹਿਲੀ ਵੀਡੀਓ ਜਿੱਥੇ ਤੁਸੀਂ ਆਗੋ ਉੱਥੇ ਕਰ ਦਾਂਗੇ ਆਪਾਂ, ਦੇ ਦਾਂਗੇ ਵੀਰ ਜੀ।
ਪੰਜ ਹੀ ਜਾਣ ਦੋ, ਹੋਰ ਹੋ ਜਾਊਗਾ।
ਨਹੀਂ ਥੋੜਾ ਬਹੁਤਾ ਕੋਈ ਨਹੀਂ ਕਰ ਦਾਂਗੇ, ਕਰ ਦਾਂਗੇ।
ਚਲੋ ਇਹ ਜੀ।
ਇਹ ਦੂਜਾ ਸੂਆ ਸੂਈ ਆ, ਐ ਟਾਈਮ ਮੌਕੇ ਤੇ ਬੌਲੀ ਇਸ ਲਈ ਗਿਆਰਾਂ ਵਜੇ ਬਾਰਾਂ ਵਜੇ ਤਿਆਰ ਆ।
ਹਾਂਜੀ, ਇਹ ਇੰਨੀ ਹੈਗੀ ਆ।
ਹਾਂ, ਉਹ ਮਗਰ ਕੱਟਾ ਜੀ।
ਇਹ ਵੀ ਖੋਲੋ। ਲਓ ਜੀ, ਭਾ ਠੀਕ ਹੈ ਤੁਹਾਡਾ, ਜੈ ਜੀ ਆ, ਪਰ ਜੈ ਜੀ ਚੱਲਣ ਦੇ ਕਿ ਨਹੀਂ ਜੀ?
ਜੈ ਜੈ ਜੀ ਕਰਾਂਗੇ
ਹਾਂ ਵੇਖੋ ਪਹਿਲੀ ਵੀਡੀਓ ਆ, ਚਲੋ ਗਾਂਹ ਵੀ ਮੌਜ ਲੱਗੇ ਕਿ ਨਹੀਂ। ਕਟਾ ਕਿ ਨਾ ਮਗਰ?
ਮਗਰ ਕੱਟਾ।
ਆ ਜਾਓ ਆ ਜਾਓ ਆ ਜਾਓ। ਬਸ ਠੀਕ ਹੈ, ਲੈ ਚੱਲੋ। ਹਾਂਜੀ ਵੀਰ ਜੀ ਫਿਰ।
ਸੰਦੀਪ ਜੀ ਮੁੱਲ ਤੇ ਲੱਖ ਰੁਪਈਆ ਆ, ਤੁਸੀਂ ਲਾ ਲਓ ਜਿੰਨੇ ਦੇ ਆਖੋ ਦੇ ਦਾਂਗੇ।
ਹਾਂ
ਪਹਿਲੇ ਸੂਏ ਝੋਟੀ ਨੇ ਪੰਦਰਾਂ ਕਿਲੋ ਦੁੱਧ ਭਰਿਆ ਜੀ, ਤੇ ਹੁਣ ਬਾਰਾਂ ਕਿਲੋ ਬੋਲੀ ਤਿਆਰ ਜੋ, ਜਿੰਨੇ ਦੇ ਆਖੋ ਉਹਨੇ ਦੇ ਕਰ ਦਿੰਦੇ ਆ।
ਹੂੰ ਹੂੰ ਆਪੀ ਦੱਸ ਦਿਓ, ਇੱਕੋ ਹੀ ਗੱਲ। ਨਹੀਂ, ਇੱਕੋ ਹੀ ਗੱਲ ਦੱਸ ਦਿਓ।
ਤੁਸੀਂ ਦੱਸ ਦਿਓ, ਨੱਬੇ ਦੀ ਦੇ ਦਈਏ,
ਹੋਰ ਜਾਣ ਦਿਓ।
ਕਿੰਨਾ ਕਰਾਉਣਾ ਕਰਾ ਲਓ।
ਅੱਸੀ ਦੀ।
ਚਲੋ ਅੱਸੀ ਦੀ ਦੇ ਦਾਂਗੇ, ਛੱਡ ਦਾਂਗੇ, ਛੱਡ ਦਾਂਗੇ।
ਹਜ਼ਾਰ ਹੀ ਹੋਰ ਜਾਣ ਦਿਓ। ਠੀਕ ਹੈ। ਤੇ ਆਹ
ਇਹ ਜਰਸੀ ਪਹਿਲਾ ਸੂਆ ਸੂਈ ਆ, ਸੂਈ ਆ, ਮਗਰ ਬੱਚਾ ਇਹਦੇ ਮੂੰਹ ਚਾਰ ਦੰਦ ਆ।
ਸੂਈ ਆ। ਚਲੋ, ਦੁੱਧ ਕਿੰਨਾ ਸਹੀ? ਬਿਲਕੁਲ
ਦੁੱਧ ਜਿਹੜਾ ਮਿਲਣਾ ਨਾ ਵੀਰ ਜੀ ਬਾਰਾਂ ਕਿਲੋ ਤਿਆਰ ਜੀ।
ਬਾਰਾਂ ਕਿਲੋ ਤਿਆਰ ਆ। ਤੇ ਖੋਲੋ ਜੀ ਇਹ ਵੀ। ਲੋ ਦੇਖੋ, ਪਿਓਰ ਜਰਸੀ ਨਾਲੇ ਆ। ਇੱਕ ਘਰੇ ਲਾਈ ਫਿਰ
ਉਹ ਤਿਆਰ ਕਰਕੇ ਸੰਦੀਪ ਜੀ ਵੇਚਾਂਗੇ।
ਕੱਚੀ ਹੈ।
ਹਾਂਜੀ ਹਾਂਜੀ।
ਠੀਕ ਹੈ। ਗਾਈਆਂ ਫਿਰ ਕਿੱਧਰੋਂ ਲੈ ਕੇ ਤੁਸੀਂ?
ਗਾਵਾਂ ਇੱਧਰ ਲੋਕਲ ਹੀ ਲੈ ਲਈ ਆ।
ਐਂ ਹੀ ਤੁਰ ਫਿਰ ਕੇ।
ਹਾਂਜੀ ਹਾਂਜੀ।
ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦੀ ਸੰਦੀਪ ਜੀ ਮੁੱਲ ਤੇ ਚਾਲੀ ਹਜ਼ਾਰ ਆ, ਜੋ ਕਰਾਉਣਾ ਮਾਨਤਾਨ ਕਰਾ ਲਓ,
ਹਾਂ, ਤੁਸੀਂ ਆਪ ਹੀ ਕਰ ਦਿਓ।
ਤੁਸੀਂ ਦੱਸ ਦਿਓ, ਹੋਰ ਯਾਰ ਛੱਡ ਦਾਂਗੇ।
ਪੈਂਤੀ ਪੂਰੇ ਕਰ ਦਈਏ ਤੀਹ ਦੀ।
ਨਹੀਂ ਤੀਹ ਧੱਕਾ ਹੋ ਜਾਣਾ ਸੰਦੀਪ ਜੀ,
ਚਲੋ ਕੋਈ ਨਹੀਂ, ਜਾਣ ਦੇ, ਕੋਈ ਨਹੀਂ, ਕਰਦੇ ਮੌਕੇ ਜੋ ਮਰਜ਼ੀ ਕਰਦੇ।
ਧੱਕਾ ਹੋ ਜਾਂਦਾ। ਹਾਂਜੀ।
ਇਹ ਗੱਭਣ ਆ?
ਇਹ ਗੱਭਣ ਹੈ ਸੰਦੀਪ ਜੀ।
ਅੱਛਾ, ਇਹ ਗੱਭਣ ਆ। ਇਹ ਵੀ ਤੋਰੋ।
ਹਾਂਜੀ ਹਾਂਜੀ।
ਦੂਜਾ ਸੂਆ, ਦੂਜਾ ਸੂਆ, ਜਰਸੀ ਗੱਭਣ।
ਦੂਜਾ ਸੂਆ।
ਲੋ ਵੇਖੋ ਜੀ, ਆ ਜਾਓ, ਲਿਆਓ ਲਿਆਓ। ਤੇ ਬਾਜੀ ਫਿਰ ਇਹਦੀ ਕੀਮਤ ਲਾਸਟ ਵੀ ਸੀ ਆ?
ਇਹ ਲਾੜ ਦੀ ਸੰਦੀਪ।
ਬੋਲੋ ਜੀ ਫਿਰ।
ਮੁੱਲ ਤੇ ਇਹਦਾ ਪੈਂਤੀ ਹਜ਼ਾਰ ਆ, ਤੁਸੀਂ ਦੱਸਣਾ, ਦੇ ਦਾਂਗੇ ਜੀ।
ਹਾਂਜੀ, ਤੀਹ
ਉਹ ਚੋਂ ਪੰਜ ਸੌ ਛੱਡ ਦਾਂਗੇ,
ਇਹ ਹਜ਼ਾਰ ਹੀ ਜਾਣ ਦੋ।
ਛੱਡ ਦਾਂਗੇ ਸੰਦੀਪ ਜੀ, ਜ਼ਿਆਦਾ ਛੱਡ ਦਾਂਗੇ।
ਨਹੀਂ, ਰੇਟ ਠੀਕ ਆ। ਦੇਖੋ ਜੀ, ਚਾਰ ਪਸ਼ੂ ਚਾਰੇ ਭਾਅ ਵਾਲੇ, ਪਰ ਮੇਰਾ ਵੀਰ ਇੱਥੇ ਆ ਗਿਆ ਤਾਂ ਤਸੱਲੀ ਨਾਲ ਪੂਰਾ ਨਾ ਬਾਈ ਜੀ।
ਹਾਂਜੀ ਹਾਂਜੀ। ਇਹ ਤੇ ਆਪਣੀ ਆਣ ਕੇ ਦੋ ਟਾਈਮ ਤਿੰਨ ਟਾਈਮ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੋ ਵੀਰ ਜੀ।
ਹਾਂ ਬਿਲਕੁਲ ਬਾਈ ਜੀ,
ਹਾਂਜੀ ਹਾਂਜੀ। ਜਿੰਨਾ ਜਿੰਨਾ ਦੁੱਧ ਹੋਊ ਉਹਨਾਂ ਨਾਲ ਹੋਊ ਤੇ ਆਪਣੀ ਲੈ ਜੇ, ਨਹੀਂ ਤੇ ਭਾਵੇਂ ਮੇਰੇ ਘਰ ਬੱਝੀਆਂ ਰਹਿਣ ਦੇ।
ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ ਹਾਂਜੀ।
ਨੰਬਰ ਜੀ
ਨੰਬਰ ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ,
ਹੁਣ ਬੋਲੋ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ, ਚੁਰਾਨਵੇਂ ਨੌ ਪੰਜੀ।
ਨੜਿਨਵੇਂ ਇੱਕ ਪੰਤਾਲੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।